ਜੀ।
ਹਾਂ ਸਰ, ਤੁਹਾਡੇ ਚੋਰੀ ਹੋਈ ਸੀਗੀ ਜੀ, ਪੁਲਿਸ ਵੱਲੋਂ ਉਸ ਨੂੰ ਜਲਦੀ ਟ੍ਰੇਸ ਕੀਤਾ ਗਿਆ ਗਾ, ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਜੀ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਸਾਡਾ ਸੋਨਾ ਤੇ ਜਿਹੜੀ ਸਾਡੇ ਕੈਸ਼ ਦੀ ਚੋਰੀ ਹੋਈ ਸੀ, ਉਹ ਇੱਕ ਹਫ਼ਤੇ ਦੇ ਵਿੱਚ ਸਾਨੂੰ ਬਰਾਮਦਗੀ ਕਰਕੇ ਦਿੱਤੀ ਹੈ। ਇਹਦੇ ਲਈ ਅਸੀਂ ਐਸਐਸਪੀ ਮੈਡਮ ਪ੍ਰਗਿਆ ਜੈਨ ਜੀ, ਸੀਆਈਏ ਸਟਾਫ, ਐਸਐਚਓ ਸਾਹਿਬ ਜੈਤੋ, ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਮੁਸਤੈਦੀ ਮਿਹਨਤ ਦੇ ਨਾਲ, ਜਿਵੇਂ ਚੋਰ ਬਹੁਤ ਦੂਰ ਦੇ ਸੀ, ਹੁਣ ਟਰੇਸ ਕਰਨ ਤੇ ਪਤਾ ਚੱਲਿਆ, ਤਾਂ ਬਹੁਤ ਹੀ ਇਮਾਨਦਾਰੀ, ਲਗਨ ਤੇ ਮਿਹਨਤ ਦੇ ਨਾਲ ਸਾਡੀ ਇਹ ਜਿਹੜੀ ਚੋਰੀ ਹੈ ਟਰੇਸ ਕਰਕੇ ਦਿੱਤੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਰ, ਕੀ ਕੀ ਕੁਝ ਚੋਰੀ ਹੋਇਆ?
ਸਾਡਾ ਜੀ ਸੋਨਾ ਚੋਰੀ ਹੋਇਆ ਸੀ ਲਗਭਗ ਸਾਢੇ ਚਾਰ ਪੰਜ ਤੋਲੇ, ਡੇਢ ਲੱਖ ਰੁਪਏ ਕੈਸ਼ ਚੋਰੀ ਹੋਇਆ ਸੀ ਜੀ। ਇਹ ਸਰ ਵੀਹ ਤਰੀਕ ਦੀ ਵਾਰਦਾਤ ਹੈ।
ਕੀ ਸੀ ਜੀ ਪੂਰੀ
ਅਸੀਂ ਵੀ ਅ, ਸਾਡੇ ਮਰਗ ਹੋਈ ਸੀ, ਅਸੀਂ ਸਾਰੀ ਫੈਮਿਲੀ ਉੱਥੇ ਭੋਗ ਤੇ ਚਲੇ ਗਏ, ਘਰੇ ਕੋਈ ਨਹੀਂ ਸੀ ਜੀ। ਬਾਅਦ ਚ ਚੋਰ ਆਉਂਦੇ ਆ ਜੀ, ਸੀਸੀਟੀਵੀ ਤੋਂ ਪਤਾ ਲੱਗਿਆ ਕਿ ਉਹ ਤਿੰਨ ਜਾਣੇ ਸੀ, ਇੱਕ ਉਹਨਾਂ ਜੋ ਬਾਹਰ ਖੜਾ ਜਾਂਦਾ ਹੈ, ਦੋ ਜਾਣੇ ਆ ਕੰਧ ਟੱਪ ਕੇ ਅੰਦਰ ਚਲੇ ਜਾਂਦੇ ਆ, ਤਾਂ ਉਹ ਅੱਠ ਨੌਂ ਮਿੰਟਾਂ ਦੇ ਵਿੱਚ ਹੀ ਆਪਦੀ ਵਾਰਦਾਤ ਕਰਦੇ ਆ ਤੇ ਉੱਥੋਂ ਚਲੇ ਜਾਂਦੇ ਆ। ਬਸ ਇਹ ਸੀਸੀਟੀਵੀ ਤੋਂ ਫੁਟੇਜ ਲੈ ਕੇ ਇਹਨਾਂ ਨੇ ਜੋ ਕਾਰਵਾਈ ਕੀਤੀ ਹੈ ਤੇ ਸਾਡੀ ਇਹ ਬਰਾਮਦਗੀ ਹੋਈ।
ਕੀ ਨਾਮ ਕੀ ਹੈ ਵੀਰ ਜੀ ਤੁਹਾਡਾ?
ਸੋਹਣ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਆਪਣਾ?
ਦਲ ਸਿੰਘ ਵਾਲਾ ਜੀ, ਦਲ ਸਿੰਘ।
ਹਾਂਜੀ, ਕੀ ਗੱਲਬਾਤ ਹੋਈ ਹੈ?
ਅਸੀਂ ਵੀ ਪਿੰਡ ਸਾਡੇ ਵਾਸਤੇ ਮਰਗ ਹੋਈ ਸੀ, ਪੌਣੇ ਬਾਰਾਂ ਘਰ ਗਏ ਜੀ।
ਹਾਂਜੀ।
ਅਸੀਂ ਭੋਗ ਤੋਂ ਜਾ ਕੇ ਵਾਪਸ ਤਿੰਨ ਵਜੇ ਘਰੇ ਆਏ ਜੀ। ਘਰੇ ਬਾਹਰ ਖੁਲਾ ਕੇ ਵੇਖਿਆ ਤੇ ਸਭ ਕੁਛ ਤੋੜਿਆ ਪਿਆ ਜੀ।
ਹੁਣ ਜਿਹੜਾ ਹੈਗਾ ਪੁਲਿਸ ਨੇ ਚੋਰ ਕਾਬੂ ਕਰ ਦਿੱਤੇ ਗਏ?
ਉਹ ਪਕੜ ਲਏ, ਦੋ ਬੰਦੇ ਪਕੜ ਲਏ, ਇੱਕ ਬੰਦਾ ਰਹਿ ਗਿਆ ਜੀ।
ਜਿਹੜੀ ਪੁਲਿਸ ਦੀ ਕਾਰਵਾਈ ਸੀ, ਕੀ ਤੁਹਾਡੀ ਤੇ ਤਸੱਲੀ ਪੂਰੀ ਹੈ ਜੀ?
ਹਾਂਜੀ।
ਹਾਂਜੀ, ਸਾਡੇ ਜੀ।
ਸਾਨੂੰ ਪਤਾ।
ਤੇ ਜਿਹੜਾ ਤੁਹਾਡਾ ਕੋਈ ਸਮਾਨ ਚੋਰੀ ਹੋਇਆ ਸੀ, ਗੋਲਡ ਜਾਂ ਕੈਸ਼ ਵਗੈਰਾ?
ਉਹ ਬਾਕੀ ਥੋੜਾ ਜਿਹੜਾ ਸੀ ਉਹ ਸਾਰਾ ਉਹਦੇ ਵਿੱਚ ਪੂਰਾ ਪਕਾਇਆ ਉਹਨਾਂ ਛੇ ਸਾਲ ਤੋਂ ਅੰਦਾਜ਼ਾ ਜਿਹੜਾ ਸਾਢੇ ਛੇ ਸੱਤ ਤੋਲਾ ਹੋਣਾ ਸੀ ਨਾ, ਤੇ ਪਰ ਥੋੜਾ ਜਿਹਾ ਪਤਾ ਨਹੀਂ ਲੱਗਿਆ ਉਹ ਗੱਲ ਥੋੜ੍ਹਾ।
ਠੀਕ ਹੈ ਸਰ।
ਐਸਐਸਪੀ ਸਾਹਿਬ ਫਰੀਦਕੋਟ ਡਾਕਟਰ ਪ੍ਰਗਿਆ ਜੈਨ, ਅਹ ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜੀ ਫਰੀਦਕੋਟ ਪੁਲਿਸ ਆ, ਉਸ ਉਸ ਵੱਲੋਂ ਮਾੜੇ ਅਨਸਰ ਆ ਜਿਹੜੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਜਿਹੜਾ ਲਿਆ ਜਾ ਰਿਹਾ। ਮਿਤੀ ਵੀਹ ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੋਹਣ ਸਿੰਘ ਪੁੱਤਰ ਵੀਰ ਸਿੰਘ ਹੈ ਬਾਬਾ ਦਲ ਸਿੰਘ ਵਾਲਾ, ਇਹਨਾਂ ਦੇ ਘਰੋਂ ਅਹ, ਕੁਛ ਅਣਪਛਾਤੇ ਲੜਕਿਆਂ ਨੇ ਅਹ, ਚੋਰੀ ਕਰ ਲਈ ਅਹ, ਸੋਨੇ ਦੇ ਜੇਵਰਾਤ ਸੀ ਅਤੇ ਇੱਕ ਲੱਖ ਰੁਪਏ ਜਿਹੜਾ ਉਹ ਕੈਸ਼ ਸੀ। ਉਹ ਫੌਰਨ ਅਸੀਂ ਜਿਹੜਾ ਇਸ ਸੰਬੰਧੀ ਐਕਸ਼ਨ ਲੈਂਦੇ ਹੋਏ ਪਹਿਲਾਂ ਐਫ ਆਈ ਆਰ ਦਰਜ ਰਜਿਸਟਰ ਕੀਤੀ ਤੇ ਸਾਡੇ ਇੰਚਾਰਜ ਸੀ ਆਈ ਏ ਜੈਤੋ ਤੇ ਐਸਐਚਓ ਸਾਹਿਬ ਜੈਤੋ, ਇਹਨਾਂ ਦੀਆਂ ਦੋ ਟੀਮਾਂ ਵੱਖਰੀਆਂ ਵੱਖਰੀਆਂ ਜਿਹੜੀਆਂ ਬਣਾਈਆਂ ਨੇ। ਇਹਨਾਂ ਦੋਵਾਂ ਦੇ ਸਾਂਝੇ ਐਫਰਟਸ ਨਾਲ ਜਿਹੜੇ ਅਸੀਂ ਹੈ ਉਹਨਾਂ ਦੇ ਦੋਸ਼ੀਆਂ ਨੂੰ ਪਹਿਲਾਂ ਉਹਨਾਂ ਦੀ ਸ਼ਨਾਖਤ ਕੀਤੀ ਤੇ ਸ਼ਨਾਖਤ ਕਰਨ ਤੋਂ ਬਾਅਦ ਅਸੀਂ ਉਹਨਾਂ ਵਿੱਚੋਂ ਦੋ ਦੋਸ਼ੀ ਹੈ ਜਿਹੜੇ ਉਹ ਅਰੈਸਟ ਕਰ ਲਏ ਹੈ, ਗੋਬਿੰਦ ਸਿੰਘ ਪੁੱਤਰ ਕਾਲਾ ਸਿੰਘ ਵਾਸੀ ਸਮਾਣਾ ਅਤੇ ਸੰਨੀ ਪੁੱਤਰ ਮਾਘੀ ਰਾਮ ਵਾਸੀ ਕੁਰੂਕਸ਼ੇਤਰ ਹਰਿਆਣਾ। ਇਹ ਚਾਰ ਜਣਿਆਂ ਦਾ ਗਰੁੱਪ ਹੈ।
ਜਿਹੜੇ ਦੇ ਰੈਕੀ ਕਰਦੇ ਸੀ, ਜਿਵੇਂ ਕਿ ਆਪਾਂ ਬੈਗਾਂ ਦੇ ਵਿੱਚ ਸਮਾਨ ਭਰ ਕੇ ਆਪਣੇ ਏਰੀਏ ਦੇ ਵਿੱਚ ਜਾਂ ਆਸ-ਪਾਸ ਦੇ ਏਰੀਏ ਦੇ ਵਿੱਚ ਇਹ ਉਹ ਸਮਾਨ ਵੇਚਣ ਦੇ ਬਹਾਨੇ ਪਹਿਲਾਂ ਉਹ ਰੈਕੀ ਕਰਦੇ ਸੀ, ਦੇਖਦੇ ਸੀ ਵੀ ਕਿਹੜੇ ਘਰ ਨੂੰ ਤਾਲਾ ਲੱਗਿਆ, ਕਿਹੜਾ ਘਰ ਹੈ ਜਿਹੜਾ ਸੁੰਨਾ ਹੈ ਜਾਂ ਕਿਹੜੇ ਘਰ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਇਕੱਲੀਆਂ ਲੇਡੀਜ਼ ਹੁੰਦੀਆਂ। ਇਹ ਪਹਿਲਾਂ ਉਸ ਸੰਬੰਧੀ ਰੈਕੀ ਕਰਦੇ ਸੀ, ਉਸ ਤੋਂ ਬਾਅਦ ਇਹ ਚੋਰੀ ਜਾਂ ਲੁੱਟ ਖੋਹ ਨੂੰ ਅੰਜਾਮ ਦਿੰਦੇ ਸੀ। ਇਸ ਸੰਬੰਧੀ ਇਹਨਾਂ ਦਾ ਵੈਰੀਫਾਈ ਕੀਤਾ ਗਿਆ। ਵੈਰੀਫਾਈ ਕਰਨ ਤੋਂ ਇਹ ਵੀ ਪਾਇਆ ਗਿਆ ਵੀ ਇਹਨਾਂ ਦੇ ਚੋਰੀ ਤੇ ਡਕੈਤੀ ਦੇ ਜਿਹੜੇ ਪਹਿਲਾਂ ਵੀ ਦੋ ਦੋ ਮੁਕੱਦਮੇ ਜਿਹੜੇ ਆ ਉਹ ਦਰਜ ਹੈ। ਇਸ ਸੰਬੰਧੀ ਅਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਪੈਂਤੀ ਗ੍ਰਾਮ ਪੈਂਤੀ ਗ੍ਰਾਮ ਜਿਹੜਾ ਸੋਨੇ ਦੇ ਜੇਵਰਾਤ ਹੈ ਉਹ ਅਸੀਂ ਇਹਨਾਂ ਤੋਂ ਰਿਕਵਰ ਕਰ ਲਏ ਆ। ਇਸ ਤੋਂ ਇਲਾਵਾ ਅਠੱਤੀ ਹਜ਼ਾਰ ਪੰਜ ਸੌ ਰੁਪਏ ਦੀ ਜਿਹੜੀ ਨਕਦੀ ਹੈ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰ ਲਈ ਹੈ। ਇਸ ਤੋਂ ਬਾਅਦ ਹੁਣ ਅਸੀਂ ਇਹਨਾਂ ਦੀ ਅਰੈਸਟ ਪਾਈ ਹੈ। ਅਰੈਸਟ ਪਾ ਕੇ ਅਸੀਂ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਜਿਹੜੀ ਬਾਕੀ ਰਿਕਵਰੀ ਹੈ ਉਹ ਵੀ ਕਰਵਾਵਾਂਗੇ ਅਤੇ ਜਿਹੜੇ ਮੁ- ਮੁਕੱਦਮੇ ਦੇ ਵਿੱਚ ਦੋ ਦੋਸ਼ੀ ਹੈ ਜਿਹੜੇ ਹਜੇ ਰਹਿੰਦੇ ਆ, ਇਹਨਾਂ ਦੇ ਗਰੋਹ ਦੇ ਮੈਂਬਰ ਹੈ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ।
ਸਰ, ਇਹ ਜਿਹੜਾ ਤੁਸੀਂ ਦੱਸਿਆ ਕਿ ਪੂਰਬ ਖੇਤਰ ਦਾ ਰਹਿਣ ਵਾਲਾ ਹੈ, ਇਹਦੇ ਸੰਬੰਧ ਕੋਈ ਲਿੰਕ ਸਟੇਟ ਜਾਂ ਫਿਰ ਹੋਰ ਨਾਲ ਵੀ ਹੈ?
ਅਸੀਂ ਉਹਦੇ ਬਾਰੇ ਅਜੇ ਵੈਰੀਫਾਈ ਕਰਨੇ ਆ। ਉਸ ਸੰਬੰਧੀ ਹੁਣ ਡਿਟੇਲ ਚ ਜਿਹੜੀ ਵੈਰੀਫਿਕੇਸ਼ਨ ਹੈ, ਡਿਟੇਲ ਚ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਅਸੀਂ ਹੁਣ ਕਰਾਂਗੇ।
ਕੁੱਲ ਕਿੰਨੇ ਜਾਣੇ ਸੀ ਸਰ?
ਇਹ ਟੋਟਲ ਚਾਰ ਜਣਾਂ ਦਾ ਗਰੋਹ ਹੈ। ਦੋ ਅਸੀਂ ਫੜ ਲਏ ਆ ਤੇ ਦੋ ਜਿਹੜੇ ਆ ਅਸੀਂ ਉਹਨਾਂ ਨੂੰ ਫੜਨ ਵਾਸਤੇ ਜਿਹੜੀ ਹੈ ਰੇਡ ਪਾਰਟੀ ਬਣਾ ਦਿੱਤੀ।
ਕੋਈ ਵਹੀਕਲ ਵਗੈਰਾ ਵੀ ਬਰਾਮਦ?
ਹਾਂਜੀ, ਇਹ ਵੀ ਇੱਕ ਮੋਟਰਸਾਈਕਲ ਇਹਨਾਂ ਦੇ ਬਰਾਮਦ।